ਏਅਰ ਇੰਡੀਆ ਦੀ ਜਿਹੜੀ ਫਲਾਈਟ ਦੀ ਗੱਲ ਕਰ ਰਿਹਾ ਸੀਗਾ ਜੀ, ਉਹਦੀ ਥਾਈਲੈਂਡ ਚੋਂ ਟੇਕ ਆਫ ਕੀਤਾ ਔਰ ਉਹਦੇ ਤੇ ਕਿਸੇ ਨੇ ਕਾਲ ਕੀਤੀ ਹੈ ਕਿ ਇਹ 'ਚ ਬੰਬ ਹੈ, ਥ੍ਰੈਟ ਹੈ ਜੀ, ਰਾਈਟ ਅਵੇ ਉਹਨੂੰ ਲੈਂਡ ਕਰਨਾ ਪਿਆ। ਪਿਛਲੇ ਸਾਲ ਦੇ ਵਿੱਚ ਮੇਰੇ ਖਿਆਲ ਨਾਲ 1000 ਦੇ ਨੇੜੇ ਤੇੜੇ ਕਾਲਾਂ ਆਈਆਂ ਸੀ ਏਅਰ ਇੰਡੀਆ ਨੂੰ, ਜੇ ਮੈਂ ਨਹੀਂ ਭੁੱਲਦਾ ਤਾਂ 1000 ਆਲਮੋਸਟ। ਇਹ AI 379 ਸੀਗੀ ਜੀ, ਇਹ ਥਾਈਲੈਂਡ ਤੋਂ ਚੱਲੀ ਸੀ, ਇਹਨੇ ਨਿਊ ਦਿੱਲੀ ਆਉਣਾ ਸੀਗਾ, 265 ਬੰਦੇ ਸੀਗੇ ਇਹਦੇ ਉੱਤੇ। ਹਾਂ, 1000 ਪਿਛਲੇ ਸਾਲ ਆਈਆਂ ਨੇ ਜੀ ਕਾਲ, ਬੰਬ ਥ੍ਰੈਟਸ ਆਏ ਨੇ। ਹੁਣ ਪ੍ਰੋਬਲਮ ਇਹ ਹੁੰਦੀ ਹੈ, ਜੇ ਬੰਬ ਥ੍ਰੈਟ ਆ ਗਿਆ, you have to land. What if it is, ਜੇ ਸੱਚੀ ਉਹ 'ਤੇ ਬੰਬ ਹੋਇਆ ਫੇਰ? ਔਰ ਇਹ ਹਮੇਸ਼ਾ ਜਿਹੜਾ ਪ੍ਰੋਟੋਕਾਲ ਕਾਲ ਕੀਤੀ ਜਾਂਦੀ ਹੈ, ਤੁਸੀਂ ਇਮੇਜਿਨ ਕਰੋ ਨਾ ਕਿੰਨੇ ਲੋਕਾਂ ਨੂੰ ਪਰੇਸ਼ਾਨੀ ਹੈ। ਕਾਲ ਲੈ ਲਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ, ਕਿੱਥੋਂ ਬੋਲ ਰਹੇ ਹੋ ਜੀ?
ਜੀ ਸਤਿ ਸ੍ਰੀ ਅਕਾਲ, ਮੈਂ ਪ੍ਰੋਫੈਸਰ ਹਰਦਿਆਲ ਸਿੰਘ ਬੋਲ ਰਿਹਾ ਹਾਂ।
ਹਾਂਜੀ।
ਮੋਦੀ ਇਹ ਸਮਝਦਾ ਹੈ ਵੀ ਜਿਹੜੀਆਂ ਵੋਟਾਂ ਪੈਂਦੀਆਂ ਨੇ ਉਹ ਮੇਰੇ ਕਰਕੇ ਪੈਂਦੀਆਂ, ਬਾਕੀ ਬੀਜੇਪੀ 'ਚ ਕੋਈ ਬੰਦੇ ਨਹੀਂ ਜਿਹੜਾ ਵੋਟਾਂ ਲੈ ਸਕਦਾ। ਇਸ ਕਰਕੇ ਇਹਨੂੰ ਵੋਟਾਂ ਦਾ ਜ਼ਿਆਦਾ ਭੁਲੇਖਾ ਇਹਨੂੰ ਪਿਆ ਕਿ ਸਾਰੀਆਂ ਵੋਟਾਂ ਸ਼ਾਇਦ ਮੇਰੇ ਕਰਕੇ ਪੈਂਦੀਆਂ ਨੇ। ਇਸ ਕਰਕੇ ਇਹਨੂੰ ਆਲੇ ਦੁਆਲੇ ਬਾਹਰ ਕੋਈ ਜਾਵੇ ਨਾ ਜਾਵੇ, ਜਿੱਥੇ ਵੋਟਾਂ ਨੇ ਉੱਥੇ ਜ਼ਰੂਰ ਜਾਊ।
ਹਾਂਜੀ।